ਜੋ ਕਿ ਪਿਛਲੇ ਦਿਨੀ ਅਨੰਦਪੁਰ ਕਲਾਡ ਦੇ ਟੂਰਨਾਮੈਂਟ ਤੇ ਵਿਵਾਦ ਹੋਇਆ ਸੀਗਾ ਬਰਖਾਲਪੁਰ ਦੀ ਟੀਮ ਦਾ ਗੁਰਵਿੰਦਰ ਖਾਂਦੇ ਦਾ ਸੋ ਸਾਰੇ ਪ੍ਰਬੰਧਕ ਜਿਹੜੇ ਅਨੰਦਪੁਰ ਕਲਾਡ ਦੇ ਖੜੇ ਨੇ ਗੁਰਵਿੰਦਰ ਵੀ ਸਾਡਾ ਖੜਾ ਹੈ ਸਾਰੇ ਪਲੇਅਰ ਵੀ ਅਸੀਂ ਖੜੇ ਆ ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਕਬੱਡੀ ਦੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ ਆਉਣ ਵਾਲੇ ਸਮੇਂ ਦੇ ਲਈ ਜਿਹੜਾ ਇੱਕ ਪਲੇਅਰਾਂ ਦਾ ਤੇ ਪ੍ਰਬੰਧਕਾਂ ਦਾ ਇੱਕ ਬਾਉਂਡ ਹੁੰਦਾ ਹੈ ਪਿਆਰ ਹੁੰਦਾ ਹੈ ਉਹਨੂੰ ਟਾਈਮ ਰੱਖਣ ਦੇ ਲਈ ਅੱਜ ਅਸੀਂ ਸਾਰੇ ਭਰਾ ਇੱਥੇ ਇਕੱਤਰ ਹੋਏ ਆਂ ਜੋ ਉਸ ਦਿਨ ਹੋਇਆ ਬਹੁਤ ਮੰਦਭਾਗਾ ਹੋਇਆ ਸੋ ਜਿੱਥੇ ਵੀ ਕਬੱਡੀ ਨੂੰ ਚਾਹਣ ਵਾਲੇ ਬੈਠੇ ਨੇ ਉਹ ਸਾਰੇ ਇਸ ਗੱਲ ਦੇ ਲਈ ਬੜਾ ਚਿੰਤਕ ਨੇ ਬੜਾ ਦੁਖੀ ਨੇ ਅਰ ਭੀ ਇਹ ਨਹੀਂ ਹੋਣਾ ਚਾਹੀਦਾ ਸੀਗਾ ਸੋ ਅੱਜ ਅਸੀਂ ਸਾਰਿਆਂ ਨੇ ਬੈਠ ਕੇ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਵੀ ਕੋਈ ਵੀ ਰੌਲਾ ਹੁੰਦਾ ਤਾਂ ਜਦੋਂ ਆਪਾਂ ਸਿਰ ਜੋੜ ਕੇ ਬੈਠਦੇ ਆ ਤਾਂ ਉਹ ਗੱਲਾਂ ਦੇ ਹੱਲ ਨਿਕਲੇ ਹੁੰਦੇ ਆ। ਸੋ ਅਸੀਂ ਸਾਰੇ ਭਰਾਵਾਂ ਨੇ ਬੈਠ ਕੇ ਕਬੱਡੀ ਦੀ ਵਹਿਤਰੀ ਲਈ ਅ ਸਿਰ ਜੋੜ ਕੇ ਜਿਹੜੇ ਜੋ ਵੀ ਆਪਸ ਵਿੱਚ ਆਪਣੇ ਕੋਈ ਗੱਲਾਂ ਬਾਤਾਂ ਸੀਗੀਆਂ ਉਹ ਸਾਰੀਆਂ ਅੱਜ ਅਸੀਂ ਇੱਥੇ ਲੁਧਿਆਣੇ ਦੇ ਵਿੱਚ ਇਕੱਠੇ ਹੋ ਕੇ ਉਹ ਨਵੀਂਆਂ ਨੇ ਕਮੇਟੀ ਵੀ ਖੜੀ ਆ, ਦਰਬਿੰਦਰ ਘਾਂਗਾ ਵੀ ਖੜਾ ਤੇ ਇੱਕ ਸਾਡੀ ਹੱਥ ਬੰਨ ਕੇ ਬੇਨਤੀ ਹੈ ਕਬੱਡੀ ਜਗਤ ਦੇ ਉਹਨਾਂ ਵੀਰਾਂ ਨੂੰ ਜਿਹੜੇ ਪੀਸ ਪੋਜ਼ਿਟਿਵਲੀ ਕੰਮ ਕਰਦੇ ਨੇ ਕਬੱਡੀ ਲਈ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕੁਝ ਪੇਜ ਨੇ ਕੁਝ ਸਾਡੇ 20 ਇਹੋ ਜਿਹੇ ਨੇ ਵੀ ਉਹਨਾਂ ਨੇ ਕੀ ਕਰਨਾ ਹੁੰਦਾ ਵੀ ਵੀਡੀਓ ਆਈ ਕਿਸੇ ਵੀ ਰੋਲੇ ਦੀ ਉਹ ਚੱਕ ਕੇ YouTube ਤੇ ਝਾੜ ਦੇਣੀ। ਤੋਂ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਜੇ ਆਪਾਂ ਕਬੱਡੀ ਨੂੰ ਪਿਆਰ ਕਰਦੇ ਹਾਂ 100 ਹੌਣ ਤਾਈਆਂ ਨੇ। ਇਸ ਦਿਲ ਦੇ ਵਿੱਚ ਵੀ ਪਤਾ ਨਹੀਂ ਕਿੰਨਾ ਕੁਝ ਜਿਹੜਾ ਆ ਸ਼ੁਕਰਿਆ ਹੋਇਆ ਵੀ ਬੋਲਣ ਨੂੰ ਤਾਂ ਅਸੀਂ ਵੀ ਬਹੁਤ ਕੁਝ ਬੋਲ ਸਕਦੇ ਹਾਂ ਪਰ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਆਪਾਂ ਕਬੱਡੀ ਨੂੰ ਅੱਗੇ ਲਿਆਂਣ ਵਾਲੀਆਂ ਗੱਲਾਂ ਕਰੀਏ ਨਾ ਕਿ ਇੱਥੇ ਜੇ ਆਪਾਂ ਪਲੇਅਰਾਂ ਦਾ ਤੇ ਆਪਸੀ ਪ੍ਰਬੰਧਕਾਂ ਦਾ ਜੇ ਆਪਾਂ ਟੱਕਰਾ ਕਰਵਾਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਬੱਡੀ ਕਰਾਉ ਕੋਣ ਤੇ ਕਬੱਡੀ ਖੇਡੂ ਕੋਣ ਤੋਂ ਸਾਡੀ ਹੱਥ ਬੰਨ ਕੇ ਬੇਨਤੀ ਆ ਕੋਈ ਵੀ ਇਸ ਤਰ੍ਹਾਂ ਦੀ ਗੱਲਬਾਤ ਹੁੰਦੀ ਆ ਤਾਂ ਕੋਈ ਵੀ ਵੀਡੀਓ ਪਾਉਣ ਤੋਂ ਪਹਿਲਾਂ ਤਾਂ ਉਹ ਭਰਾ ਜਿਹੜੇ 네ਗੇਟਿਵ ਕਮੈਂਟ ਕਰਦੇ ਆ ਉਹਨਾਂ ਨੂੰ ਵੀ ਹੱਥ ਬੰਨ ਕੇ ਬੇਨਤੀ ਕਰਦੇ ਆ ਵੀ ਹਰ ਇੱਕ ਬੰਦਾ ਇੱਥੇ ਰਿਸਪੈਕਟਫੁੱਲ ਆ ਹਰ ਇੱਕ ਬੰਦੇ ਦੀ ਇੱਜ਼ਤ ਆ ਜੇ ਕੋਈ ਪਲੇਅਰ ਆਇਆ ਮੰਨ ਲਓ ਗੁਰਵਿੰਦਰ ਆਇਆ ਇਹਦੇ ਖਿਲਾਫ ਕਾਫੀ ਪੋਸਟਾਂ ਪਈਆਂ ਇਹ ਤਾਂ ਜੀ ਇੱਥਾ ਔਰ ਗੁਰਵਿੰਦਰ ਦੀ ਅੱਜ ਤੁਸੀਂ ਸਟੇਜ ਇਹ ਦੇਖ ਲਈ ਪਰ ਗੁਰਵਿੰਦਰ ਦੀ ਮਿਹਨਤ ਵੀ ਦੇਖੋ ਸੋ ਸਾਡੀ ਹੱਥ ਬਨ ਕੇ ਬੇਨਤੀ ਉਹਨਾਂ ਭਰਾਵਾਂ ਨੂੰ ਵੀ ਆਪਾਂ ਕਬੱਡੀ ਨੂੰ ਅੱਗੇ ਲੈ ਜਾਣ ਵਾਲੀਆਂ ਗੱਲਾਂ ਕਰੀਏ ਨਾ ਕਿ ਪਿੱਛੇ ਲੈ ਜਾਣ ਵਾਲੀਆਂ ਗੱਲਾਂ ਕਰੀਏ ਤੇ ਉਹਨਾਂ ਵੀਰਾਂ ਦਾ ਵੀ ਧੰਨਵਾਦ ਜਿਹੜੇ ਕਬੱਡੀ ਦੇ ਪੇਜ ਨੇ ਕਬੱਡੀ ਦੇ ਲਈ ਪੋਜ਼ਿਟਿਵ ਕੰਮ ਕਰਦੇ ਨੇ ਕਬੱਡੀ ਦੀ ਬਿਹਤਰੀ ਲਈ ਕੰਮ ਕਰਦੇ ਨੇ ਸੋ ਬਾਕੀ ਜਿਹੜੀ ਅਗਲੀ ਗੱਲਬਾਤ ਆ ਸਾਡੇ ਪ੍ਰਬੰਧਕ ਵੀਰ ਉਹ ਤੁਹਾਡੇ ਨਾਲ ਸਾਰੀ ਜਾਣਕਾਰੀ ਦੱਸਣਗੇ ਬਾਈ ਦੇ ਖਿਲਾਫ ਗੁੰ ਕਰਿਆ ਵੀ ਬਾਈ ਅੱਦਾਂ ਦਾ ਕਰਦੇ ਜਿਵੇਂ ਸਾਡੇ 359 ਵੀਡੀਓ ਨੂੰ ਸੁਣ ਜਾਓ ਬਸ ਜਿੰਨਾ ਪਰ ਰੋਲਾ ਪਤਾ ਕੋਈ ਨਹੀਂ ਜਿਆਦਾ ਪਤਾ ਕਹਿੰਦੇ ਨੇ ਲੜਾਈ ਆ ਤਾਂ ਜਿੰਨਾਂ ਮਰਜੀਦਾ ਉਹਦੇ ਵੱਧ ਹੀ ਜਾਂਦੀ ਹੈ ਤੇ ਅੱਜ ਜਿੱਤੇ ਲੁਧਿਆਣਾ ਚ ਇਕੱਲੇ ਬਾਈ ਲੈ ਕੇ ਆਇਆ ਬਾਈ ਵੀ ਸਾਡੇ ਵਿੱਚ ਕੋਈ ਹਰੋਸਾ ਨਹੀਂ ਬਾਈ ਦੇ ਖਿਲਾਫ ਵੀ ਨਾ ਬਾਈ ਨੂੰ ਸਾਡੇ ਨਾਲ ਹਰੋਸਾ ਬਾਈ ਨੇ ਕਹਿ ਰਿਹਾ ਸੀਗਾ ਆਪਣੇ ਤੇਜ ਦੇ ਵੀ ਬਾਈ ਮੈਂ ਗੱਡੀ ਵੀ ਛੇੜਦਾ ਸੀ ਬਾਈ ਨੂੰ ਇੱਥੇ ਲਿਆ ਬਾਈ ਦਾਰਵਾਜ਼ਾ ਨਹੀਂ ਇਹ ਜੋ ਕੋਈ ਰੌਲਾ ਨਹੀਂ ਸਾਡੇ ਦੇ ਅਧੇਰਾ ਵਾਸਤੇ ਬਹੁਤ ਇੱਜ਼ਤ ਹੈ ਯਾਰ ਅਸੀਂ ਇੰਨਾ ਪਾਣੀ ਤਾਂ ਨਹੀਂ ਕੱਢ ਕੇ ਗਰਾਊਂਡ ਤਿਆਰ ਕਰਕੇ ਬਾਈ ਨੂੰ ਧਾਉਣ ਵਾਸਤੇ ਜਿਹਨੇ ਦੱਸਿਆ ਚਲੋ ਕੋਈ ਲਕਤੀਆਂ ਜਿਹੜੀਆਂ ਵਿੱਚੋਂ ਕਿਤੇ ਸਾਨੂੰ ਨਹੀਂ ਪਤਾ ਲੱਗੀਆਂ ਤੇ ਅਸੀਂ ਅਹੀ ਬਾਈ ਦਾਰਵਾਜ਼ਾ ਕਰਦੇ ਹਾਂ ਕਿ ਸਾਡੇ ਗੇਂਦ ਇੱਥੇ ਆ ਗਿਆ ਅੱਗੇ ਤੋਂ ਸਾਡੇ ਬਾਈ ਬਾਈ ਵਾਸਤੇ ਕੋਈ ਸਾਡੇ ਦੇ ਵਿੱਚ ਗੁੱਸਾ ਨਹੀਂ ਕੋਈ ਰੌਲਾ ਨਹੀਂ ਅੱਗੇ ਤੋਂ ਵੀ ਬਾਈ ਆਊਗਾ ਖੇਡੂ ਸਾਡੇ ਕੋ ਖੇਡੂਗਾ ਤੇ ਬਾਕੀ ਮੇਰੀ ਬੇਨਤੀ ਹੈ ਕਿ ਭਾਈ ਜਿੰਮੀ ਵਿੱਚ ਪੇਟਾਂ ਦੇ ਗਲਤ ਮੈਸੇਜ ਹੋਣੇ ਆ ਉਹ ਅੱਜ ਤੋਂ ਬਾਅਦ ਨਾ ਪਾਓ ਤੇ ਮੇਰਾ ਵੀਰ ਬਣ ਕੇ ਲੜਾਈ ਨੂੰ ਵਧਾਇਆ ਨਾ ਕਰੋ ਸਾਫ ਸਾਫ ਠੀਕਾ ਕਰੋ। ਭਾਈ ਜੀ ਵੀ ਕਰਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਜਿਹੜੀ ਆ ਉਹ ਗੱਲਬਾਤ ਨਹੀਂ ਹੋਊਗੀ ਤੇ ਆਪਾਂ ਕਬੱਡੀ ਨੂੰ ਅੱਗੇ ਲਿਜਾਣ ਦੇ ਲਈ ਹੋਰ ਸਾਰੇ ਕੰਮ ਕਰੀਏ। ਭਾਈ